ਕਬੀਰ ਕੋਠੀ ਕਾਠ ਕੀ ਦਹਿ ਦਿਸ ਲਾਗੀ ਆਗ, ਪੰਡਤ ਪੰਡਤ ਜਲ ਮੂਏ ਮੂਰਖ ਉਬਰੇ ਭਾਗ।
ਦੋ ਇਹਦਾ ਦੋ ਤਾਂ ਕੱਢ ਲਏ ਅਗਦ, ਦੋ ਅਖਰ ਹੈ, ਅੱਖਰ ਨਹੀਂ ਹੈ, ਅਖਰ। ਅਖਰ ਤਾਂ ਫਿਰ ਜੋਤੇ ਹੁੰਦੀ ਹੈ ਨਾ, ਸੱਚ ਅਖਰ ਹੈ, ਦਾਲ ਹੈ। ਬਾਕੀ ਰਹਿ ਗਿਆ ਹੁਣ ਮਾਇਆ, ਸਰੀਰ, ਕੋਠੀ ਕਾਠ ਕੀ, ਇਹ ਆ ਗਿਆ ਕਾਠ ਲੱਕੜ,
ਦਹਿ ਦਿਸ ਲਾਗੀ ਆਗ,
ਇਹਦੀ ਰੋਟੀ ਵੀ ਕਾਠ ਕੀ ਹੈ। ਜੇ ਕੋਠੀ ਕਾਠ ਕੀ ਹੈ, ਰੋਟੀ ਵੀ ਕਾਠ ਕੀ ਹੈ ਇਹਦੀ।
ਰੋਟੀ ਵੀ ਕਾਠ,
ਦਹਿ ਦਸ ਲੱਗ ਗਏ ਆਗ, ਜੇ ਦਸਾਂ ਦਸਾਂ ਦੇ ਵਿੱਚ ਅੱਗ ਲੱਗ ਜਾਏ ਕਾਠ ਦੀ ਕੋਠੀ ਨੂੰ,
ਦਹਿ ਦਿਸ ਲਾਗੀ ਆਗ,
ਲੱਗੀ ਹੋਈ ਹੈ ਤ੍ਰਿਸ਼ਨਾ ਦੀ ਅੱਗ, ਦਸੇ ਦਸਾਂ 'ਚ ਲੱਗੀ ਹੋਈ ਹੈ।
ਪੰਡਤ ਪੰਡਤ ਜਲ ਮੂਏ ਮੂਰਖ ਉਬਰੇ ਭਾਗ।
ਜਿਹੜੇ ਪੰਡਤ ਤੇ ਜਲ ਕੇ ਵਿੱਚੇ ਕੋਠੀ ਦੇ, ਛੱਡੀ ਨਹੀਂ। ਤ੍ਰਿਕੁਟੀ ਕੋਠੀ ਆ, ਚਿੰਤਾ ਤ੍ਰਿਕੁਟੀ ਦੇ ਵਿੱਚ ਆ। ਜਿਹੜੀ ਚਿੰਤਾ ਉਹ ਤ੍ਰਿਕੁਟੀ 'ਚ ਹੁੰਦੀ ਆ, ਹਿਰਦੇ ਚਿੰਤਾ ਨਹੀਂ ਹੁੰਦੀ ਜਾ ਕੇ। ਜਿਹੜੇ ਤ੍ਰਿਕੁਟੀ ਵਾਲੇ ਪੰਡਤ ਤੇ ਸਾਰੇ ਵਿਦਵਾਨ, ਇਹ ਤਾਂ ਜਲ ਕੇ ਮਰ ਗਏ ਇੱਥੇ ਹੀ। ਤ੍ਰਿਕੁਟੀ ਛੱਡੀ ਨਹੀਂ, ਜਲਣਾ ਹੀ ਸੀ। ਤ੍ਰਿਕੁਟੀ ਛੱਡਦੇ ਤਾਂ ਦਸਵਾਂ ਦਵਾਰ ਖੁੱਲਦਾ। ਪੰਡਤ ਬਣੇ ਤ੍ਰਿਕੁਟੀ 'ਚ ਰਹੇ, ਇਲਾਜ ਕਰਦੇ ਹੋਇਆ ਹੈ ਨਹੀਂ, ਇਲਾਜ ਤਾਂ ਕੀਤਾ ਹੀ ਨਹੀਂ ਚਿੰਤਾ ਦਾ। ਚਿੰਤਾ ਦਾ ਇਲਾਜ ਕਰਦੇ ਰਹੇ, ਅੱਗ ਨਾਲ ਇਕੱਠੀ ਕਰਕੇ ਲੱਕੜਾਂ ਅੱਗ ਬੁਝਾਉਂਦੇ ਰਹੇ। ਜਿੰਨਾ ਹੋਰ ਪਾਈ ਗਏ ਤੇਲ ਪੈਟਰੋਲ ਲੱਕੜਾਂ, ਜਿਹੜੀ ਚੀਜ਼ ਮਿਲੀ ਲਿਆ ਕੇ ਸੁੱਟਤੀ। ਜੇ ਲੱਕੜਾਂ ਆਈਆਂ ਲੱਕੜਾਂ ਸੁੱਟਤੀਆਂ, ਕੋਲਾ ਆਇਆ ਕੋਲਾ ਸੁੱਟਤਾ, ਤੇਲ ਮਿਲਿਆ ਤੇਲ ਸੁੱਟਤਾ, ਪੈਟਰੋਲ ਮਿਲਿਆ ਪੈਟਰੋਲ ਸੁੱਟਤਾ, ਫਿਰ ਬੁਝੂ ਕਾਹਤੇ ਉਹ? ਪਾਣੀ ਨਹੀਂ ਸੀ ਪਾਉਂਦੇ, ਪਾਣੀ ਪਾਉਂਦੇ ਹੀ ਨਹੀਂ ਸੀ, ਪਾਣੀ ਰਾਮ ਉਹਦੇ ਘਰ ਉਹਦਾ ਪਾਉਂਦੇ ਹੀ ਨਹੀਂ ਸੀ। ਤੇ ਕੋਠੀ ਕਾਠ ਕੀ ਦਹਿ ਦਸ ਲਾਗੀ ਕਾਠ ਕੀ ਕੋਠੀ, ਜੋ ਅੱਜ ਇਹਨੂੰ ਦਸਮ ਦਵਾਰ ਕਹਿੰਦੇ ਨੇ ਨਾ, Brain, ਇਹ ਕਾਠ ਕੀ ਕੋਠੀ ਹੈ ਜਿਹਨੂੰ ਦਸਮ ਦੁਆਰੇ ਮੰਨਦੇ ਨੇ।
ਆਗ,
ਇਹਦੇ ਸਾਰੇ ਪਾਸੇ ਚਿੰਤਾ ਦੀ ਅੱਗ ਫੈਲੀ ਹੋਈ ਹੈ। ਇਹ ਦੱਸੋ ਕਿੱਥੇ ਫੈਲੀ ਹੋਈ ਹੈ ਚਿੰਤਾ? ਕਹਿੰਦਾ ਮੇਰੇ ਦਿਮਾਗ ਤੇ ਬੋਝ ਹੈ। ਕਿਉਂ ਵੀ ਕਾਹਦਾ ਬੋਝ ਹੈ? ਨਾਲੀ ਕਾਹਦੀ ਫਟਦੀ ਹੈ? ਦਿਮਾਗ ਦੀ। ਫਿਰ ਦਿਲ ਦੀ ਨਾਲੀ ਵੀ ਫਟੀ ਹੈ। ਦਿਲ ਤੋਂ ਤਾਂ ਸਪਲਾਈ ਹੁੰਦਾ, ਦਿਮਾਗ ਤੇ ਬੋਝ ਹੈ, ਫਟ ਗਈ। ਕੋਠੀ ਕਾਠ ਕੀ ਦਹਿ ਦਸ ਲਾਗੀ ਆਗ,
ਆਗ, ਪੰਡਤ ਪੰਡਤ ਜਲ ਮੂਏ ਮੂਰਖ ਉਬਰੇ ਭਾਗ।
ਜਲ ਕੇ ਕੌਣ ਮਰਿਆ ਚਿੰਤਾ ਦੇ ਵਿੱਚ? ਪੰਡਤ। ਚਿੰਤਾ ਦੀ ਅੱਗ 'ਚ ਪੰਡਤ ਜਲ ਕੇ, ਵਿਦਵਾਨ ਜਲਦੇ ਨੇ। ਜਿੰਨੇ ਵਿਦਵਾਨ ਨੇ ਸਾਰੇ ਅਫਸਰ ਨੇ, ਸਾਰੇ ਜਲ ਰਹੇ ਨੇ। ਕੋਈ ਇਲਾਜ ਨਹੀਂ, ਡਿਪਰੈਸ਼ਨ ਹੋ ਰਿਹਾ, ਕੋਈ ਇਲਾਜ ਨਹੀਂ, ਸਮਝ ਨਹੀਂ ਆ ਰਹੀ ਡਿਪਰੈਸ਼ਨ ਕਿਉਂ ਹੋਇਆ, ਕਿਵੇਂ ਹਟੂਗਾ। ਆਖਰੀ ਡਿਪਰੈਸ਼ਨ ਨੇ ਘੇਰ ਲਏ। ਘੇਰੇ ਕਿਉਂ? ਵਿਨਾਸ਼ ਨੂੰ ਵਿਕਾਸ ਮੰਨ ਲਿਆ।
ਵਿਨਾਸ਼ ਨੂੰ ਵਿਕਾਸ ਮੰਨ ਲਿਆ, ਉਹ ਅੱਗ ਪੈ ਗਈ ਅੰਦਰ। ਜੋ ਨਿਕਲਿਆ ਉਹ ਵਿਨਾਸ਼ ਹੈ। ਉਹਦੀ ਚਿੰਤਾ ਹੋ ਗਈ ਵੀ ਅਸੀਂ ਤਾਂ ਕੁਝ ਹੋਰ ਕਰਦੇ ਤੇ ਤਾਂ ਹੋਰੇ ਨਿਕਲਿਆ। ਉਹ ਚਿੰਤਾ ਭੜਕ ਕੇ ਆਪ ਨੂੰ ਪੈ ਗਈ ਅੱਗ। ਹੁਣ ਇਲਾਜ ਕੋਈ ਨਹੀਂ। ਜੇ ਉੱਥੇ ਹੀ ਹਥਿਆਰ ਚੱਲ ਜਾਣ ਜਿੱਥੇ ਪਏ ਨੇ, ਨਾਸ ਕਿਹਦਾ ਹੋਊਗਾ? ਜਦ ਜਾਪਾਨ ਦੇ ਵਿੱਚੋਂ ਆਇਆ ਸੀ ਬਾੜ, ਜੇ ਉਹ ਚੱਲ ਜਾਂਦੇ ਨੁਕਸਾਨ ਕੀ ਹੁੰਦਾ?
ਪਰਮਾਣੂ ਰਿਐਕਟਰ ਜਿਹੜੇ
ਜਦ ਰਿਐਕਟਰ ਸੀ, ਜੇ ਉੱਥੇ ਵਿਸਫੋਟ ਹੋ ਜਾਂਦਾ ਕੀ ਹੁੰਦਾ? ਇਹਨਾਂ ਨੇ ਆਪਣੀ ਮੌਤ ਆਪ ਹੀ ਤਿਆਰ ਕਰ ਲਈ। ਜ਼ਿਆਦਾ ਵਿਕਾਸ ਕਰਦਾ ਕਰਦਿਆਂ ਨੇ ਇੰਨੀ ਤੇਜ਼ੀ ਨਾਲ ਵਿਕਾਸ ਹੋਇਆ ਕਿ ਤੇਜ਼ੀ ਨਾਲ ਮੌਤ ਹੋ ਜੂ, ਫਟਾਫਟ ਹੋ ਜੂ, ਪਤਾ ਵੀ ਨਹੀਂ ਲੱਗਣਾ। ਇਹਦਾ ਚਿੰਤਾ ਅੰਦਰ ਚਿੰਤਾ ਬੜ ਬੜ ਖਾਂਦੀ ਹੈ। ਉਹ ਚਿੰਤਾ ਦੀ ਅੱਗ ਪਈ ਹੋਈ ਹੈ, ਇਹਦਾ ਲਾਗੀ ਆਗ। ਪੰਡਤ ਚਿੰਤਾ ਨਹੀਂ ਛੱਡਦੇ, ਉਹ ਰਾਹ ਨਹੀਂ ਛੱਡ ਰਹੇ ਪੰਡਤ। ਹੁਣ ਸਾਰੇ ਜਲ ਕੇ ਮਰਨਗੇ ਵਿੱਚੇ ਸਾਰੀ ਦੁਨੀਆ ਦੇ ਪੰਡਤ। ਮੂਰਖ ਦੀ ਜਿਹੜੇ ਉਭਰੇ ਭਾਗ ਮੂਰਖ ਦੀ ਛੱਡ ਗਏ, ਰਾਹ ਛੱਡ ਗਏ, ਉਹ ਭੱਜ ਗਏ, ਦੂਰ ਹੋ ਗਏ ਨਾ। ਤੇ ਤੁਸੀਂ ਲੜ ਲਓ, ਤੁਸੀਂ ਕਰ ਲਓ ਜੋ ਕੀ ਨਿਕਲਦਾ, ਤੁਸੀਂ ਵਿਕਾਸ ਕਰ ਲਓ, ਅਸੀਂ ਵਿਕਾਸ ਕਰ ਲਈਏ।
ਜਿਹਨਾਂ ਨੂੰ ਮੂਰਖ ਕਹਿੰਦੇ ਸੀ ਇਹ ਪੰਡਤ।
ਜਿਹਨੂੰ ਮੂਰਖ ਕਹਿੰਦੇ ਉਹ ਵਿਕਾਸ ਵੱਲ ਪੈ ਗਏ, ਵਿਕਾਸ ਵੱਲ ਪੈ ਗਏ, ਉਹ ਆਪਣੇ ਬਚ ਗਏ। ਵਿਕਾਸ ਵਾਲੇ ਬਚ ਗਏ ਡਿਪਰੈਸ਼ਨ ਤੇ, ਵਿਕਾਸ ਵਾਲੇ ਡਿਪਰੈਸ਼ਨ 'ਚ ਫਸ ਗਏ।
ਪੰਡਤ ਪੰਡਤ ਜਲ ਗਏ।
ਪੰਡਤ ਪੰਡਤ ਇਹ ਜਲ ਕੇ ਮਰ ਗਏ, ਜਲ ਰਹੇ ਨੇ। ਹਾਂਜੀ।